ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਤੋਂ ਬਿਨਾਂ ਤੇ ਇੱਕ ਆ ਜਰਸੀ ਗਾਂ ਤੁਹਾਨੂੰ ਗੱਭਣ ਦਿਖਾਉਣੀ ਹੈ। ਚੰਗੇ ਦੁੱਧ ਵਾਲੀ ਆ ਤੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਇਹਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਜਰਸੀ ਤੋਂ ਕਰ ਲਈਏ।
ਜਰਸੀ ਤੋਂ ਕਰ ਲਓ ਹਰਪ੍ਰੀਤ ਜੀ।
ਇਹ ਕਿੱਥੋਂ ਲੱਭ ਲਿਆਂਦੀ ਜੀ ਐਤਕੀ?
ਇਹ ਹਰਪ੍ਰੀਤ ਜੀ ਇਦਾਂ ਹੀ ਲਿਆਂਦੀ ਜੀ, ਕਿ ਵੀਰ ਭਰਾ ਨੇ ਦਵਾਈ ਜੀ ਦਲਾਲ ਨੇ।
ਠੀਕ ਹੈ।
ਹਾਂਜੀ।
ਥਣ ਤੁਹਾਨੂੰ ਪਹਿਲਾਂ ਇਹਦੇ ਲਾਗੇ ਤੋਂ ਦਿਖਾਈਏ। ਹਾਂ, ਦੇਖ ਸਕਦੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਆ ਤੇ ਬਾਕੀ ਥੱਲਿਆਂ ਵੀ ਚੰਗੀ ਬਣਦੀ ਹੈ ਜੀ, ਗੱਭਣ ਆ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ।
ਹਰਪ੍ਰੀਤ ਜੀ ਬਹੁਤਾ ਸਪੈਸ਼ਲ ਥਣ ਲੱਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਹਰਪ੍ਰੀਤ ਜੀ, ਘਰ ਵਾਲੇ ਤੇ ਆਂਦੇ ਪੰਜੀ ਕਿਲੋ ਦੁੱਧ ਚਵਾਊਗੀ, ਬਾਕੀ ਵੀਹ ਬਾਈ ਕਿਲੋ ਦੁੱਧ ਜਿਹਨੂੰ ਕੀ ਆਂਦਾ ਥਣ ਭਾਂਡੇ ਹਿਸਾਬ ਨਾਲ।
ਅੱਛਾ,
ਇਹ ਢਿੱਲਾਂ ਢੋਲਾਂ ਬੜੀਆਂ, ਬਾਨਾ ਬੜਾ ਵਛੀਨੇ ਚ, ਅਜੇ ਪਤਾ ਕੋਈ ਨਹੀਂ ਇਹਨੂੰ ਸੂਣ ਦਾ, ਭਾਵੇਂ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਜੇ ਆਈ ਆ ਹੁਣੇ, ਕੋਈ ਝੱਬੂ ਭਲੋਰਾ ਨਹੀਂ ਪਿਆ।
ਬਾਕੀ ਕੱਦ ਕਾਠ ਵੀ ਚੰਗਾ ਵਾ, ਉਸ ਤਰ੍ਹਾਂ ਵੀ ਚਲੋ ਸਾਂਭੀ ਸੁੰਭੀ ਵੀ ਠੀਕ ਆ। ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਹੈ, ਜਿਹੜੇ ਹਿਸਾਬ ਨਾਲ ਚਾਹੀਦਾ ਵਾ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ। ਇਹ ਥੱਲਿਓਂ ਤਿਆਰ ਹੋਣੀ ਆ ਪੂਰੀ ਅਜੇ।
ਉਹ ਬਾਨੀ ਹਰਪ੍ਰੀਤ ਜੀ ਕਹਿੰਦੇ ਬੈਠਾ ਨਹੀਂ ਜਾਂਦਾ ਹੁੰਦਾ ਜਦੋਂ ਸੂੰਦੀ ਆ ਤੇ।
ਠੀਕ ਹੈ।
ਹਾਂਜੀ।
ਆ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ, ਥਣ ਜਿਹੜਾ ਪੂਰਾ ਦੂਰ ਦੂਰ ਜਿਹੜਾ ਲੱਗਾ।
ਥਣ ਥੁਣ ਹਰਪ੍ਰੀਤ ਜੀ ਬੜਾ ਚੰਗਾ ਜੇ, ਚਵਾ ਵੀ ਬੜਾ ਚੰਗਾ ਹੈ, ਟਿੱਪਣ ਆਈ ਬੜੀ ਵਧੀਆ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਦੀ ਇਹਦਾ ਜਾਇਜ਼ ਜਿਹਾ?
ਮੁੱਲ ਤੇ ਹਰਪ੍ਰੀਤ ਜੀ ਚਲੋ ਜਰਸੀ ਆ, ਗਰਮੀ ਗੁਰਮੀ ਦੀ ਇਹਨੂੰ ਪਰਵਾਹ ਕੋਈ ਨਹੀਂ ਗੀ। ਗਰਮੀ ਦੀ ਦੁੱਧ ਨੇ ਬਾਈ ਤੇਈ ਕਿਲੋ ਚਵਾਈ ਜਾਣਾ ਹੁਣ ਵੀ।
ਹਾਂਜੀ ਹਾਂਜੀ
ਤੇ ਮੁੱਲ ਤੇ ਕਰਨ ਭਾਵੇਂ ਬਾਜ਼ਾਰ 'ਚ ਪਚਵੰਜਾ ਵੀ ਕਰੀ ਜਾਂਦੇ, ਪੰਜਾਹ ਵੀ ਕਰੀ ਜਾਂਦੇ ਆ।
ਹਾਂਜੀ।
ਇਹਦਾ ਮੁੱਲ ਪੰਜਾਹ ਹਜ਼ਾਰ ਹੈ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ।
ਪੰਤਾਲੀ ਹਜ਼ਾਰ ਦੀ, ਉਹ ਚੋਂ ਖੁੱਲਾ ਮਾਨਤਨ।
ਕਰਦਾ ਕਰਦਾ ਕੋਈ ਵੀ ਫੋਨ ਲਾਵੇ।
ਫੋਨ ਲਾਵੇ ਇੱਕ ਵਾਰੀ ਬਸ, ਕਿ ਖਾਲੀ ਨਹੀਂ ਮੋੜਨਾ ਕਿਸੇ ਨੂੰ ਕਿ।
ਹਾਂਜੀ। ਖਾਲੀ ਨਹੀਂ ਮੋੜਦੇ ਹਰਪ੍ਰੀਤ ਜੀ, ਦੇ ਦਾਂਗੇ। ਬਾਕੀ ਵੱਛੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ, ਹਜੇ ਵੱਛੀ ਬਣੂਗੀ।
ਠੀਕ ਹੈ,
ਥਣ ਵੇਖੋ ਕਿੰਨਾ ਸਪੈਸ਼ਲ ਲੱਗਾ ਵੈੜ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆਹ ਦੋ ਗਾਵਾਂ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਸੱਤ ਕਿਲੋ।
ਅੱਛਾ, ਪੱਕਾ ਦੁੱਧ ਹੈਗਾ ਸੱਤ ਕਿਲੋ।
ਹਾਂਜੀ, ਹੈਗਾ ਹੈਗਾ ਹਰਪ੍ਰੀਤ ਜੀ ਸੱਤ ਕਿਲੋ ਦੁੱਧ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਓਕੇ ਓਕੇ ਹਰਪ੍ਰੀਤ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਬਾਰਾਂ ਹਜ਼ਾਰ ਦੇ ਦਸ ਹਜ਼ਾਰ ਦੀ ਦਵਾਂਗੇ।
ਅੱਛਾ, ਦਸ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਤੇ ਦੁੱਧ ਜਿਹੜਾ ਸੱਤ ਕਿਲੋ ਜਿਹੜਾ ਘਰੋਂ ਚਵਾ ਦੋਗੇ, ਹਨਾ?
ਸੱਤ ਕਿਲੋ ਹੋਊਗਾ। ਚਵਾ ਦਾਂਗੇ, ਚਵਾ ਦਾਂਗੇ।
ਠੀਕ ਹੈ। ਬਾਕੀ ਇਹ ਹੈ ਕਿ ਚਲੋ ਕਈਆਂ ਵੀਰਾਂ ਨੂੰ ਚਾਹ ਪਾਣੀ ਦੇ ਘਰੇ ਜ਼ਰੂਰਤ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਚਵਾਈ ਜਾਊ ਹਰਪ੍ਰੀਤ ਛੇ ਸੱਤ ਕਿਲੋ ਦੁੱਧ ਪੱਕਾ ਜੇ ਇੱਕ ਲੀਟਰ। ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦੇ ਕੋਲ ਵੀਰ ਜੀ ਕਿੰਨਾ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਅੱਠ ਕਿਲੋ ਜੀ।
ਅੱਛਾ, ਹੈਗਾ ਪੱਕਾ ਦੁੱਧ ਅੱਠ ਲੀਟਰ?
ਹਾਂਜੀ ਹਾਂਜੀ, ਅੱਠ ਕਿਲੋ ਹਰਪ੍ਰੀਤ ਜੀ ਪੱਕਾ।
ਠੀਕ ਆ।
ਹਾਂਜੀ।
ਤੇ ਖੋਲ ਦੋ ਫਿਰ, ਤੋਰ ਦੀ ਉਹਨਾਂ ਨੂੰ। ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਇਹਦੇ ਨਿੱਕੇ ਨਿੱਕੇ ਸਿੰਗ ਆ, ਵੱਡੇ ਆ ਗਾੜੀਆਂ। ਥਣ ਇਹਦੇ ਕੋਲ ਠੀਕ ਆ ਜਿਹੜਾ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਤੇ ਇਹਦਾ ਫਿਰ ਮੁੱਲ ਕਿੰਨਾ ਜੇ?
ਇਹ ਹਰਪ੍ਰੀਤ ਜੀ ਮੁੱਲ ਇਹਦਾ ਸੋਲਾਂ ਹਜ਼ਾਰ ਜੀ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਤੇਰਾਂ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਦੇ ਦਾਂਗੇ।
ਤੇ ਬਾਕੀ ਚਲੋ ਵਿੱਚੋਂ ਮਾਣ ਤਾਣ ਤੇ ਵਿੱਚ ਹੋਣਗੇ ਨਾ, ਫੋਨ ਲਾਵੇ ਇੱਕ ਵਾਰੀ ਕੋਈ ਕਿ ਖਾਲੀ ਨਹੀਂ ਮੋੜਨਾ ਕਿ ਕਿਸੇ ਨਾਲ, ਜਿਸ ਤਰ੍ਹਾਂ ਤੁਸੀਂ ਹਰ ਵਾਰੀ ਕਹਿੰਦੇ ਹੁੰਦੇ ਜੇ।
ਮਾਣ ਕਰਾਂਗੇ ਹਰਪ੍ਰੀਤ ਜੀ, ਕੋਈ ਫੋਨ ਲਾਵੇ। ਹੋਣਗੇ ਹੋਣਗੇ, ਫੋਨ ਲਾਵੇ ਕੋਈ ਨਹੀਂ ਮੋੜਦੇ ਹਰਪ੍ਰੀਤ ਜੀ। ਹਾਂਜੀ ਹਾਂਜੀ, ਕੋਈ ਫੋਨ ਲਾਵੇ, ਕੋਈ ਵੈੜਾਂ ਦਾ ਮੁੱਲ ਲਾਵੇ, ਕਿਸੇ ਨੂੰ ਮੋੜਦੇ ਨੀ।
ਤੇ ਤੇ ਬਾਕੀ ਦੋ ਸੂਈਆਂ ਵਾ ਤੇ ਇੱਕ ਗੱਭਣ ਆ, ਗੱਭਣ ਇੱਥੋਂ ਪਾਸ।
ਇੱਕ ਗੱਭਣ ਹੈ ਆਪਣੀ, ਗੱਭਣ ਪਾਸ ਕਰਕੇ ਖੜੇ ਤੇ ਚੋਗੇ ਦੋ ਡੰਗ ਖੜੇ, ਤਿੰਨ ਡੰਗ ਸਾਡੇ ਘਰੋਂ ਚੋਗੇ ਖੜੇ।
ਠੀਕ ਆ।
ਹਾਂਜੀ,
ਤੇ ਸੂਈਆਂ ਜਿਹੜੀਆਂ ਆਪਣੀਆਂ ਇੱਥੋਂ ਦੋ ਟਾਈਮ ਚੋਕ ਲੈ ਜੇ ਹਨਾ।
ਚੋਗੇ ਖੜੇ ਹਰਪ੍ਰੀਤ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।